ਫਿਲੋਰ ਨੈਸ਼ਨਲ ਹਾਈਵੇ ਤੇ ਸੈਂਟ ਥਾਮਸ ਸਕੂਲ ਦੇ ਨਜ਼ਦੀਕ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਇਸ ਹਾਦਸੇ 'ਚ ਤਿੰਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਜ਼ਖਮੀਆਂ ਨੇ ਦੱਸਿਆ ਹੈ ਕਿ ਉਹ ਜਦੋਂ ਲੁਧਿਆਣਾ ਤੋਂ ਫਿਲੌਰ ਵੱਲ ਨੂੰ ਆ ਰਹੇ ਸੀ ਤਾਂ ਇੱਕ ਤੇਜ਼ ਰਫ਼ਤਾਰ ਕੈਂਟਰ ਨੇ ਇੱਕ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਅਤੇ ਟੱਕਰ ਵੱਜਦੇ ਹੀ ਸਾਰ ਐਕਟਿਵਾ ਰਿਕਸ਼ਾ ਵਿੱਚ ਆ ਵੱਜੀ, ਜਿਸ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਸਾਰ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚ ਗਈ ਅਤੇ ਜ਼ਖਮੀਆਂ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ ਗਿਆ।
ਕੀ ਅੰਕਲ ਤੁਹਾਡਾ?
ਮੇਰਾ ਕੁਲਦੀਪ ਸਿੰਘ ਹੈ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਲੁਧਿਆਣਿਓਂ ਆਉਂਦੇ ਸੀ।
ਇਹ ਕਿੱਦਾਂ ਹੋਇਆ ਤੁਹਾਡਾ ਐਕਸੀਡੈਂਟ, ਕਿੱਦਾਂ ਹੋਇਆ?
ਉਹ ਟਰੱਕ ਵਾਲੇ ਨੇ ਪਿੱਛੋਂ ਸਕੂਟਰੀ 'ਚ ਮਾਰਿਆ ਜੀ, ਸਕੂਟਰੀ ਵੱਜੀ ਫਿਰ ਈ ਰਿਕਸ਼ਾ 'ਚ।
ਅੱਛਾ ਜੀ।
ਮੈਂ ਈ ਰਿਕਸ਼ਾ 'ਚੋਂ ਭੁੜਕ ਕੇ ਥੱਲੇ ਪੈ ਗਿਆ ਜੀ।
ਅੱਛਾ, ਆ ਸਿਰ ਤੋਂ ਇਲਾਵਾ ਹੋਰ ਵੀ ਕਿਤੇ ਸੱਟ ਲੱਗੀ ਤੁਹਾਡੇ?
ਆ ਹੈ ਜੀ, ਆ ਬਾਂਹ ਹੈ ਜੀ, ਬਾਂਹ ਹਿਲਦੀ ਨਹੀਂ ਹੈ।
ਅੱਛਾ ਜੀ।
ਆ ਸਿਰ ਤੇ ਆ ਰਗੜਾ ਰੁਗੜਾ ਬਹੁਤ।
ਤੇ ਤੁਹਾਡੇ ਘਰਦਿਆਂ ਨੂੰ ਕੋਈ ਲ- ਜਾਣ ਪਛਾਣ ਦਾ ਹੈ ਇੱਥੇ ਤੁਹਾਡੇ?
ਹਾਂਜੀ, ਹੈਗਾ ਮੁੰਡਾ।
ਠੀਕ ਹੈ।
ਹਾਂਜੀ।
ਮੈਂ ਭਾਈ ਅਮਨਦੀਪ ਹੈ ਗੜੇ।
ਭਾਜੀ, ਇਹ ਰਕਸ਼ਾ ਤੁਹਾਡਾ?
ਹਾਂਜੀ।
ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਭਾਜੀ ਤੁਹਾਡਾ?
ਪਤਾ ਨਹੀਂ ਭਾਈ, ਯਾਰ ਕਿ ਪਿੱਛੋਂ ਹੀ ਆ ਕੇ ਵੱਜਾ ਕੁਛ।
ਅੱਛਾ।
ਕਿ ਫੇਰ ਵੀ ਮੇਰੇ ਕੰਟਰੋਲ ਕਰਦੇ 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 ਮਸੀ ਮੈਂ ਸਾਈਡ ਤੇ ਲੈ ਕੇ ਆਇਆ।
ਪਤਾ ਨਹੀਂ ਲੱਗਾ ਕੀ ਵੱਜਾ?
ਵੱਜਾ ਇੰਨਾ ਪਤਾ ਲੱਗਾ ਕੈਂਟਰ ਵੱਜਾ, ਜਿੱਦਾਂ ਸਾਰੇ ਜਣੇ ਰੌਲਾ ਪਾਉਣ ਲੱਗ ਪਏ ਨਾ, ਰੋਕ ਲਾ ਰੋਕ ਲਾ।
ਓਕੇ, ਤੇ ਸੱਟ ਕਿੱਥੇ ਕੁ ਲੱਗੀ ਤੁਹਾਡੇ?
ਸਿਰ 'ਚ ਆ ਭਾਈ ਇੱਥੇ, ਆਹ ਲੱਕ ਤੇ ਆ।
ਲੱਕ ਵੀ ਠੁੱਕਿਆ? ਗੱਡੀ ਤੁਹਾਡੀ ਸਾਰੀ ਨੁਕਸਾਨੀ ਗਈ ਆ?
ਸਾਰੀ ਭਾਈ ਦਾ ਕਿਰਾਏ ਤੇ ਚਲਾਉਣਾ।
ਕਿੰਨੀ ਕੁ ਦੇਰ ਹੋ ਗਈ ਐਕਸੀਡੈਂਟ ਹੋਏ ਨੂੰ?
ਥੋੜਾ ਚਿਰ ਹੋਇਆ ਭਾਈ।
ਕੋਈ ਕਿਸੇ ਨੂੰ ਫੋਨ ਕੀਤਾ ਆਪਣੇ ਰਿਸ਼ਤੇਦਾਰ ਨੂੰ ਜਾਂ ਕਿਸੇ?
ਉਹ ਜਿਹਦਾ ਨੰਬਰ ਸਾਰੇ ਫੋਨ 'ਚ ਆ ਭਾਈ, ਟੱਚ ਟੁੱਟੀ, ਪਤਾ ਨਹੀਂ ਲੱਗਾ ਇਹਦਾ ਫੋਨ ਡਿੱਗਣ ਨਾਲ ਟੱਚ ਟੁੱਟ ਗਈ।
ਉਹਦਾ ਮੂੰਹ ਜਵਾਨੀ ਨੰਬਰ ਯਾਦ ਸੀ?
ਇਸ ਸੰਬੰਧੀ ਗੱਲਬਾਤ ਕਰਦਿਆਂ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਇਹਨਾਂ ਵਿੱਚੋਂ ਦੋ ਵਿਅਕਤੀਆਂ ਨੂੰ ਸਿਵਲ ਹਸਪਤਾਲ ਫਿਲੌਰ ਅਤੇ ਇੱਕ ਨੂੰ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜੋ ਕਿ ਜੇਰੇ ਇਲਾਜ ਹਨ, ਜਦਕਿ ਉਹਨਾਂ ਵੱਲੋਂ ਇਸ ਘਟਨਾ ਦੀ ਸੂਚਨਾ ਥਾਣਾ ਫਿਲੌਰ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਇਹ ਸਾਨੂੰ ਨਾ ਐਮਡੀਟੀ ਐਪ ਰਾਹੀਂ ਸਾਨੂੰ ਮੈਸੇਜ ਆਇਆ ਸੀਗਾ ਐਕਸੀਡੈਂਟ ਦੇ ਸੰਬੰਧ ਵਿੱਚ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਆਟੋ ਰਿਕਸ਼ਾ, ਜੋ ਕਿ ਬੈਟਰੀ ਵਾਲਾ ਆਟੋ ਰਿਕਸ਼ਾ, ਉਹਦੇ ਵਿੱਚ ਪਿੱਛੇ ਸਕੂਟਰ ਸਕੂਟਰੀ ਵੱਜੀ ਐਕਟਿਵਾ, ਔਰ ਉਹਨਾਂ ਦੇ ਦੱਸਣ ਦੇ ਮੁਤਾਬਕ ਪਤਾ ਲੱਗਿਆ ਕਿ ਉਸ ਸਕੂਟਰੀ ਨੂੰ ਪਿੱਛੇ ਕਿਸੇ ਅ, ਕੈਂਟਰ ਨੇ ਹਿੱਟ ਕੀਤਾ, ਜਿਹਦੇ ਵਿੱਚ ਕਰਮਵਾਰ ਤਿੰਨ ਵਿਅਕਤੀ ਜ਼ਖਮੀ ਹੋਏ ਆ, ਜੋ ਕਿ ਲੋਕਲ ਹੀ ਦੱਸੇ ਜਾਂਦੇ ਆ। ਇੱਕ ਸ਼ੋਲੇ ਬਾਜ਼ਾਰ ਦਾ ਤੇ ਸ਼ੋਲੇ ਪਿੰਡ ਦਾ ਤੇ ਇੱਕ ਅ, ਗੜੇ ਦਾ ਤੇ ਇੱਕ ਦੱਸਿਆ ਜਾਂਦਾ ਜੀ ਮਥੁਰਾ ਕਲੋਨੀ ਵਿਸ਼ਵਕਰਮਾ ਨੰਬਰ ਮੰਦਿਰ ਦੇ ਲਾਗੇ ਆ। ਤੇ ਇਹਨਾਂ ਨੂੰ ਦੋ ਨੂੰ ਤਾਂ ਅਸੀਂ ਸਿਵਲ ਹਸਪਤਾਲ ਫਿਲੌਰ ਲੈ ਆਏ ਆ, ਤੀਜੇ ਉਹਨਾਂ ਦੇ ਰਿਲੇਟਿਵ ਆ ਗਏ ਸੀ, ਉਹ ਉਹਨਾਂ ਨੂੰ ਅਰੋੜਾ ਹਸਪਤਾਲ ਲੈ ਗਏ ਆ। ਇਸ ਨੇ ਸ- ਅਹ ਜਿਹੜੀ ਆ ਈ ਰਿਕਸ਼ਾ ਨੁਕਸਾਨਿਆ ਗਿਆ ਹੈ ਤੇ ਬਾਕੀ ਉਹਨਾਂ ਦੇ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਜਿਨ੍ਹਾਂ ਦੇ ਵਾਰਸ ਮੌਕੇ ਤੇ ਆ ਗਏ ਆ।
ਜਾਨੀ ਨੁਕਸਾਨ ਤਾਂ ਨਹੀਂ?
ਇਸ ਐਕਸੀਡੈਂਟ ਸੰਬੰਧੀ ਥਾਣਾ ਫਿਲੌਰ ਨੂੰ ਸੂਚਿਤ ਕਰ ਦਿੱਤਾ।